ਸਤਸੰਗੀਓ, ਹੁਣ ਸੁਰਤੀਆਂ ਲੈ ਜਾਓ ਲਾਹੌਰ ਚੂਨਾ ਮੰਡੀ, ਉਹ ਵੀ ਦਿਹਾੜਾ ਗੁਰਮੁਖ ਤੁਸੀਂ ਮਨਾ ਰਹੇ ਹੋ। ਸੋਢੀਆਂ ਦਾ ਪਰਿਵਾਰ ਹੈ, ਨਾਮ ਆਇਆ ਬਾਬਾ ਗੁਰਦਿਆਲ ਜੀ, ਬਾਬਾ ਗੁਰਦਿਆਲ ਸੋਢੀ ਜੀ ਹੋਏ ਨੇ। ਇਹਨਾਂ ਦੇ ਘਰ ਪੁੱਤਰ ਦਾ ਹੁੰਦਾ ਗੁਰਮੁਖ, ਨਾਮ ਰੱਖਿਆ ਬਾਬਾ ਠਾਕੁਰ ਦਾਸ ਜੀ। ਬਾਬਾ ਠਾਕੁਰ ਦਾਸ ਜੀ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਸੰਨ 1500 ਦੇ ਵਿੱਚ, ਨਾਮ ਰੱਖਿਆ ਬਾਬਾ ਹਰਦਾਸ ਜੀ। ਹੁਣ ਬਾਬਾ ਹਰਦਾਸ ਜੀ ਜਵਾਨ ਹੁੰਦੇ ਨੇ, ਇਹਨਾਂ ਦਾ ਵਿਆਹ ਹੁੰਦਾ ਹੈ ਮਾਤਾ ਦਇਆ ਕੌਰ ਜੀ ਨਾਲ। ਕਿਤੇ ਕਿਤੇ ਮਾਤਾ ਅਨੂਪੀ ਜੀ ਵੀ ਲਿਖਿਆ, ਮਾਤਾ ਦਇਆ ਕੌਰ ਜੀ ਨਾਲ। ਹੁਣ ਸੱਚਮੁੱਚ ਗੁਰਮੁਖੋ ਇੱਧਰ ਨਾਮ ਬਾਬਾ ਹਰਦਾਸ ਜੀ ਹੈ, ਵਾਕਈ ਹਰੀ ਦੇ ਦਾਸ ਨੇ। ਦੂਜੇ ਬੰਨੇ ਨਾਮ ਹੈ ਮਾਤਾ ਦਇਆ ਕੌਰ ਜੀ, ਦਇਆ ਦਾ ਸੁਭਾਅ ਹੈ ਗੁਰਮੁਖੋ। ਜੈਸੇ ਨਾਮ ਨੇ ਗੁਰਮੁਖੋ ਤੈਸਾ ਹੀ ਜੀਵਨ ਹੈ। ਇਹ ਕਿਤੇ ਕਿਤੇ ਹੁੰਦਾ ਗੁਰਮੁਖੋ। ਦਇਆ ਦੀ ਬਹੁਤ ਜ਼ਰੂਰਤ ਹੈ ਗੁਰਮੁਖੋ ਜ਼ਿੰਦਗੀ ਦੇ ਵਿੱਚ। ਜੇ ਦਇਆ ਹੈ ਤਾਂ ਉਹ ਬੰਦਾ ਧਰਮੀ ਹੈ ਗੁਰਮੁਖੋ। ਜਿਹਦੇ ਅੰਦਰ ਦਇਆ ਨਹੀਂ ਉਹ ਕਦੀ ਧਰਮੀ ਨਹੀਂ ਹੋ ਸਕਦਾ। ਉਹ ਢੋਂਗੀ ਹੋ ਸਕਦਾ ਹੈ, ਬਹਿਰੂਪੀਆ ਹੋ ਸਕਦਾ ਹੈ, ਭੇਖੀ ਹੋ ਸਕਦਾ ਹੈ, ਪਰ ਉਹ ਗੁਰਮੁਖੋ ਧਰਮੀ ਨਹੀਂ ਹੋ ਸਕਦਾ। ਕਿਉਂ? ਸਤਿਗੁਰ ਦੀ ਬਾਣੀ ਕਹਿੰਦੀ ਹੈ, ਧੌਲ ਧਰਮ ਦਇਆ ਕਾ ਪੂਤ। ਹੁਣ ਗੁਰਮੁਖੋ ਦਇਆ ਮਾਂ ਹੈ, ਧਰਮ ਪੁੱਤਰ ਹੈ। ਧੌਲ ਧਰਮ ਦਇਆ ਕਾ ਪੂਤ। ਹੁਣ ਧਰਮ ਜਿਹੜਾ ਉਹ ਦਇਆ ਦਾ ਪੁੱਤਰ, ਦਇਆ ਮਾਂ, ਮਾਂ ਹੋਵੇਗੀ ਤਾਂ ਪੁੱਤਰ ਹੋਵੇਗਾ ਨਾ। ਜਿਸ ਬੰਦੇ ਦੇ ਅੰਦਰ ਧਰਮ ਦਇਆ ਹੀ ਨਹੀਂ, ਉਹ ਧਰਮੀ ਕਦੀ ਨਹੀਂ ਹੋ ਸਕਦਾ। ਜਿੰਨੇ ਮਰਜ਼ੀ ਬਾਹਰੋਂ ਲਿਬਾਸ ਪਾ ਲਵੇ, ਉਹ ਬਹਿਰੂਪੀਆ ਹੋ ਸਕਦਾ ਹੈ, ਪਖੰਡੀ ਹੋ ਸਕਦਾ ਹੈ, ਢੋਂਗੀ ਹੋ ਸਕਦਾ ਹੈ, ਪਰ ਉਹ ਕਦੀ ਧਰਮੀ ਨਹੀਂ ਹੋ ਸਕਦਾ। ਧਰਮੀ ਦੀ ਸਭ ਤੋਂ ਪਹਿਲੀ ਨਿਸ਼ਾਨੀ ਇਹ ਹੈ ਕਿ ਉਹਦੇ ਅੰਦਰ ਦਇਆ ਹੋਵੇਗੀ, ਉਹ ਦਇਆਵਾਨ ਹੋਵੇਗਾ। ਕਿਸੇ ਦਾ ਦੁੱਖ ਵੇਖ ਕੇ ਉਹਦੇ ਅੰਦਰ ਗੁਰਮੁਖ ਦਇਆ ਆਵੇਗੀ, ਉਹ ਦੁਖੀ ਹੋਵੇਗਾ ਕਿਸੇ ਦਾ ਦੁੱਖ ਵੇਖ ਕੇ। ਕਿਸੇ ਨੂੰ ਦੁਖੀ ਵੇਖ ਕੇ ਹੱਸੇਗਾ ਨਹੀਂ। ਜਿਹੜਾ ਕਿਸੇ ਨੂੰ ਦੁਖੀ ਵੇਖ ਕੇ ਹੱਸਦਾ ਹੈ ਨਾ, ਉਹ ਪਖੰਡੀ ਹੈ, ਉਹ ਢੋਂਗੀ ਹੈ, ਉਹ ਬਹਿਰੂਪੀਆ ਹੈ। ਜਿਹੜਾ ਕਿਸੇ ਦੇ ਦੁੱਖ ਨੂੰ ਵੰਡਾਉਂਦਾ ਹੈ ਨਾ, ਉਹ ਧਰਮੀ ਹੈ ਗੁਰਮੁਖੋ। ਹੁਣ ਨਾਮ ਵੀ ਗੁਰਮੁਖੋ ਮਾਤਾ ਦਇਆ ਕੌਰ ਹੈ, ਸੁਭਾਅ ਵੀ ਦਇਆ ਵਾਲਾ। ਵਿਆਹ ਤੋਂ ਕੁਝ ਸਾਲਾਂ ਬਾਅਦ, ਕਈਆਂ 12 ਸਾਲ ਲਿਖੇ ਗੁਰਮੁਖੋ, ਫਿਰ ਸਮਾਂ ਬਣਿਆ ਜਿਨ੍ਹਾਂ ਦਾ ਤੁਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ, ਸੋਢੀ ਸੁਲਤਾਨ ਪਾਤਸ਼ਾਹ ਧੰਨ ਗੁਰੂ ਰਾਮਦਾਸ ਪਿਤਾ ਜੀ। ਗੁਰੂ ਰਾਮਦਾਸ ਪਿਤਾ ਜੀ ਦਾ ਪ੍ਰਕਾਸ਼ ਹੁੰਦਾ ਹੈ।
ਸਰੀਕੇ ਵਾਲਿਆਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਲਾਹੌਰ ਤੇ ਗੁਰਮੁਖ ਗੁੜ ਵੰਡਿਆ ਗਿਆ, ਬਾ ਮਿੱਠਾ ਵੰਡਿਆ ਗਿਆ। ਅਜੇ ਛੋਟੀ ਉਮਰ ਹੈ ਗੁਰੂ ਰਾਮਦਾਸ ਪਿਤਾ ਜੀ ਦੀ, ਨਾਮ ਰੱਖਿਆ ਸੀ ਭਾਈ ਜੇਠਾ, ਪਰ ਅਸੀਂ ਸਾਡਾ ਬਾਪੂ ਅਸੀਂ ਗੁਰੂ ਰਾਮਦਾਸ ਜੀ ਨਾਮ ਵਰਤਾਂਗੇ ਗੁਰਮੁਖੋ। ਗੁਰੂ ਰਾਮਦਾਸ ਜੀ ਦੀ ਦੁਨਿਆਵੀ ਉਮਰ ਅਜੇ ਛੋਟੀ ਹੈ ਗੁਰਮੁਖੋ। ਪਹਿਲਾਂ ਮਾਤਾ ਜੀ ਅਕਾਲ ਚਲਾਣਾ ਕਰ ਗਏ, ਫਿਰ 7 ਸਾਲ ਉਮਰ ਦੀ ਹੈ। ਅੱਜ ਪਿਤਾ ਜੀ ਬਾਬਾ ਹਰਦਾਸ ਜੀ ਵੀ ਅਕਾਲ ਚਲਾਣਾ ਕਰ ਗਏ। ਰਿਸ਼ਤੇਦਾਰ ਇਕੱਠੇ ਹੋਏ, ਸਰੀਕੇ ਵਾਲੇ ਇਕੱਠੇ ਹੋਏ। ਇਧਰੋਂ ਬਾਸਰਕੇ ਤੋਂ ਨਾਨੀ ਵੀ ਪਹੁੰਚਦੀ ਹੈ, ਕੁਝ ਹੋਰ ਰਿਸ਼ਤੇਦਾਰ ਪਹੁੰਚਦੇ ਨੇ ਉੱਥੇ। ਅੱਜ ਗੁਰਮੁਖੋ 7 ਸਾਲ ਦੀ ਉਮਰ ਹੈ ਧੰਨ ਗੁਰੂ ਰਾਮਦਾਸ ਪਿਤਾ ਜੀ ਦੀ। ਦੁਨਿਆਵੀ ਉਮਰ ਦੀ ਮੈਂ ਗੱਲ ਕਰਦਾ, ਉਦਾਂ ਤੋਂ ਸਤਿਗੁਰੂ ਚੌਹਾਂ ਜੁਗੀ ਆਪੇ ਆਪ ਪਰਮੇਸ਼ਰ। ਸਤਸੰਗੀਓ, ਰਿਸ਼ਤੇਦਾਰਾਂ ਨੇ ਬਾਬਾ ਹਰਦਾਸ ਜੀ ਦੀ ਚਿਖਾ ਨੂੰ ਚੁਣਿਆ। ਸਰੀਕੇ ਵਾਲਿਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਚਿਣੀ ਹੋਈ ਪਿਤਾ ਦੀ ਚਿਖਾ ਨੂੰ ਅੱਜ 7 ਸਾਲ ਦੀ ਉਮਰ 'ਚ ਧੰਨ ਗੁਰੂ ਰਾਮਦਾਸ ਜੀ ਆਪਣੇ ਹੱਥਾਂ ਦੇ ਨਾਲ ਅੱਗ ਦਾ ਲਾਂਬੂ ਲਾਉਂਦੇ ਨੇ। ਕੈਸਾ ਸਮਾਂ ਗੁਰਮੁਖੋ। ਸੰਸਕਾਰ ਹੁੰਦਾ ਹੈ, ਰਿਸ਼ਤੇਦਾਰ ਆਪੋ ਆਪਣੇ ਘਰਾਂ ਚਲੇ ਜਾਂਦੇ ਨੇ। ਹੁਣ ਸ਼ਾਮ ਨੂੰ ਸੋਢੀਆਂ ਦੇ ਪਰਿਵਾਰ ਵੀ ਆਪੋ ਆਪਣੇ ਘਰਾਂ ਦੇ ਵਿੱਚ, ਰਾਤ ਨੂੰ ਨਾਨੀ ਦੋਹਤਾ ਇਕੱਲੇ ਨੇ। ਹੁਣ ਨਾਨੀ ਆਪਣੇ ਦੋਹਤੇ ਨੂੰ ਗਲ ਦੇ ਨਾਲ ਲਾਉਂਦੀ ਹੈ। ਕੁਝ ਦਿਨ ਬੀਤੇ, ਇਹਦੇ ਨਾਨੀ ਦੋਹਤਾ ਸਲਾਹ ਕਰਦੇ ਨੇ। ਨਾਨੀ ਆਖਣ ਲੱਗੀ, ਪੁੱਤਰ ਪੁੱਤਰ ਜੇਠਿਆ, ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ, ਤੂੰ ਲਾਹੌਰ ਦੇ ਬਾਜ਼ਾਰ ਦੇ ਵਿੱਚ ਰਾਵੀ ਦੇ ਕੰਢੇ ਘੁੰਗਣੀਆਂ ਵੇਚ ਕੇ ਆਇਆ ਕਰ। ਸੱਤ ਵਚਨ ਮਾਤਾ ਜੀ। ਹੁਣ ਨਾਨੀ ਨੇ ਘੁੰਗਣੀਆਂ ਬਣਾ ਦੇਣੀਆਂ, ਗੁਰੂ ਰਾਮਦਾਸ ਨੇ ਘੁੰਗਣੀਆਂ ਵੇਚ ਕੇ ਆਉਣੀਆਂ। ਛੋਟੀ ਉਮਰ ਛੋਟਾ ਜਿਹਾ ਛਾਬਾ ਸਿਰ ਤੇ ਚੁੱਕ ਲੈਣਾ, ਹੋਕਾ ਦੇਣਾ, ਆਵਾਜ਼ ਦੇਣੀ, ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਆਹਾ, ਇੱਥੋਂ ਬੜੀ ਵੱਡੀ ਸਿੱਖਿਆ ਮਿਲਦੀ, ਕੋਈ ਕਿਰਤ ਮਾੜੀ ਨਹੀਂ ਹੁੰਦੀ, ਕੋਈ ਕਿਰਤ ਛੋਟੀ ਨਹੀਂ ਹੁੰਦੀ, ਬਸ ਕਿਰਤ ਸੱਚੀ ਸੁੱਚੀ ਚਾਹੀਦੀ ਹੈ ਗੁਰਮੁਖੋ। ਨੀਅਤ ਸਾਫ਼ ਹੋਣੀ ਚਾਹੀਦੀ ਹੈ। ਜੇ ਕਿਸੇ ਕੋਲ ਪੈਸੇ ਨਹੀਂ ਹੋਣੇ ਤਾਂ ਵੀ ਗੁਰੂ ਰਾਮਦਾਸ ਨੇ ਘੁੰਗਣੀਆਂ ਦੇ ਦੇਣੀਆਂ। ਕੋਈ ਸਾਧੂ ਸੰਤ ਮਹਾਤਮਾ ਮਿਲ ਜਾਣ ਤਾਂ ਵੀ ਘੁੰਗਣੀਆਂ ਦੇ ਦੇਣੀਆਂ। ਇਧਰੋਂ ਸਰੀਕੇ ਵਾਲੇ ਈਰਖਾ ਕਰੀ ਜਾਂਦੇ ਨੇ, ਸਤਸੰਗੀਓ, ਅੱਜ ਨਾਨੀ ਵੇਖਿਆ ਗੱਲ ਨਹੀਂ ਬਣਨੀ। ਸਲਾਹ ਕੀਤੀ ਗੁਰਮੁਖੋ, ਦੋ ਪੋਟਲੀਆਂ ਬੰਨੀਆਂ ਕੱਪੜਿਆਂ ਦੀਆਂ, ਇੱਕ ਆਪਣੇ ਦੋਹਤੇ ਦੇ ਸਿਰ ਤੇ ਚੁਕਾ ਦਿੱਤੀ, ਇੱਕ ਆਪ ਚੁੱਕ ਲਈ ਤੇ ਅੱਜ ਘਰ ਨੂੰ ਤਾਲਾ ਲਾ ਦਿੱਤਾ। ਲੋਕ ਪਤਾ ਕੀ ਕਹਿੰਦੇ, ਲਾਹੌਰ ਸ਼ਹਿਰ ਵਾਲੇ, ਚੂਨਾ ਮੰਡੀ ਵਾਲੇ ਕਹਿੰਦੇ, ਵੇਖੋ ਜੀ ਵੇਖੋ, ਅੱਜ ਬਾਬੇ ਹਰਦਾਸ ਦੇ ਘਰ ਨੂੰ ਤਾਲਾ ਲੱਗ ਗਿਆ ਜੇ, ਅੱਜ ਜੇਠੇ ਦੇ ਘਰ ਨੂੰ ਤਾਲਾ ਲੱਗ ਗਿਆ ਜੇ। ਪਰ ਉਹ ਕਿਆ ਜਾਣਨ, ਕਿਆ ਜਾਣਨ ਗੁਰਮੁਖੋ, ਜਿਹਨੂੰ ਤੁਸੀਂ ਕਹਿੰਦੇ ਨਾ ਅੱਜ ਜੇਠੇ ਦੇ ਘਰ ਨੂੰ ਤਾਲਾ ਲੱਗ ਗਿਆ, ਇਹ ਜੇਠੇ ਨੇ ਬਣ ਜਾਣਾ ਧੰਨ ਗੁਰੂ ਰਾਮਦਾਸ ਜੀ। ਇਹ ਧੰਨ ਗੁਰੂ ਰਾਮਦਾਸ ਜੀ ਇਹੋ ਜਿਹਾ ਘਰ ਬਣਾਉਣ ਚੱਲੇ ਨੇ, ਐਸਾ ਘਰ ਬਣਾਉਣ ਚੱਲੇ ਨੇ ਜਿਸ ਘਰ ਨੂੰ ਰਹਿੰਦੀ ਦੁਨੀਆ ਤੱਕ ਕਦੇ ਤਾਲਾ ਲੱਗੇਗਾ ਹੀ ਨਹੀਂ। ਅੱਜ ਗੁਰੂ ਰਾਮਦਾਸ ਜੀ ਉਹ ਘਰ ਬਣਾਉਣਗੇ। ਉਹ ਘਰ ਕਿਹੜਾ ਸੀ? ਜਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ। ਆਖੋ ਧੰਨ ਗੁਰੂ ਰਾਮਦਾਸ ਜੀ। ਬੋਲੋ ਭੈਣੋ, ਧੰਨ ਗੁਰੂ ਰਾਮਦਾਸ ਜੀ। ਵੀਰੋ ਤੁਸੀਂ ਵੀ ਧੰਨ ਗੁਰੂ ਰਾਮਦਾਸ ਜੀ। ਲੋਕ ਕਹਿੰਦੇ ਜੇਠਾ ਅੱਜ ਯਤੀਮ ਹੋ ਗਿਆ, ਜੇਠਾ ਅਨਾਥ ਹੋ ਗਿਆ, ਪਰ ਉਹ ਕਿਆ ਜਾਣਨ, ਕਿਆ ਜਾਣਨ ਉਹ ਭਲਿਓ, ਜਿਹਨੂੰ ਤੁਸੀਂ ਕਹਿੰਦੇ ਹੋ ਜੇਠਾ ਯਤੀਮ ਹੋ ਗਿਆ, ਜੇਠਾ ਅਨਾਥ ਹੋ ਗਿਆ, ਇਹਦੇ ਦਰ ਤੇ ਆ ਕੇ ਲੱਖਾਂ ਅਨਾਥ ਇਹਦੇ ਕੋਲੋਂ ਝੋਲੀਆਂ ਭਰਵਾ ਭਰਵਾ ਜਾਇਆ ਕਰਨਗੇ। ਸਤਸੰਗੀਓ, ਇੱਧਰ ਬਾਸਰਕੇ ਆ ਗਏ। ਭਾਗਾਂ ਵਾਲੇ, ਜਿਸ ਵੇਲੇ ਗੁਰੂ ਰਾਮਦਾਸ ਦਾ ਆਗਮਨ ਹੁੰਦਾ ਹੈ ਨਾ, ਉਦੋਂ ਲਗਭਗ ਗੁਰੂ ਨਾਨਕ ਪਾਤਸ਼ਾਹ ਦੀ ਉਮਰ 65 ਸਾਲ ਸੀ ਗੁਰਮੁਖ, ਲਗਭਗ ਜਦੋਂ ਆਗਮਨ ਹੁੰਦਾ ਹੈ। ਤੇ ਉਸ ਵੇਲੇ ਗੁਰੂ ਅੰਗਦ ਦੇਵ ਜੀ ਦੀ ਦੁਨਿਆਵੀ ਉਮਰ ਸੀ ਗੁਰਮੁਖੋ 35 ਕੁ ਸਾਲ, ਤੇ ਗੁਰੂ ਅਮਰਦਾਸ ਜੀ ਦੀ ਉਮਰ ਸੀ ਉਦੋਂ 55 ਸਾਲ ਲਗਭਗ। ਔਰ ਪਹਿਲੇ ਤਿੰਨ ਪਾਤਸ਼ਾਹ ਵੀ ਧਰਤੀ ਤੇ ਨੇ ਗੁਰਮੁਖੋ ਜਦੋਂ ਗੁਰੂ ਰਾਮਦਾਸ ਦਾ ਆਗਮਨ ਹੁੰਦਾ ਹੈ 1534 ਦੇ ਵਿੱਚ। ਤੇ ਅੱਜ ਗੁਰਮੁਖੋ ਹੁਣ ਜਦੋਂ ਬਾਸਰਕੇ ਗਏ ਨੇ, ਉਦੋਂ ਗੁਰੂ ਅੰਗਦ ਦੇਵ ਪਿਤਾ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਨੇ, ਤੇ ਗੁਰੂ ਅਮਰਦਾਸ ਜੀ ਸ਼ਰਨ ਵਿੱਚ ਪਹੁੰਚ ਚੁੱਕੇ ਨੇ। ਇਧਰੋਂ ਸਮਾਂ ਬੀਤਿਆ, ਅੱਜ ਗੁਰੂ ਅਮਰਦਾਸ ਪਿਤਾ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ। ਪਰਿਵਾਰ ਨੂੰ ਗੋਇੰਦਵਾਲ ਸਾਹਿਬ ਬੁਲਾ ਲਿਆ ਆਪਣੇ ਨੂੰ। ਇੱਧਰ ਨਾਨੀ ਦੋਹਤਾ ਸਲਾਹ ਕਰਦੇ ਨੇ, ਇਹ ਵੀ ਗੋਇੰਦਵਾਲ ਸਾਹਿਬ ਚਲੇ ਗਏ। ਹੁਣ ਗੁਰੂ ਰਾਮਦਾਸ ਜੀ ਗੋਇੰਦਵਾਲ ਸਾਹਿਬ ਘੁੰਗਰੀਆਂ ਵੇਚਦੇ, ਨਾਲੇ ਸੇਵਾ ਪਏ ਕਰਦੇ ਨੇ। ਸਮਾਂ ਬੀਤਿਆ, ਅੱਜ ਨਾਨੀ ਦੇ ਅੰਦਰ ਪਤਾ ਨਹੀਂ ਕੀ ਆਇਆ। ਨਾਨੀ ਨੇ ਆਪਣੇ ਦੋਹਤੇ ਨੂੰ ਉਂਗਲ ਤੋਂ ਫੜ ਲਿਆ ਜੀ। ਉਂਗਲ ਤੋਂ ਫੜ ਕੇ ਨਾ ਨਾਨੀ ਗੁਰੂ ਅਮਰਦਾਸ ਪਿਤਾ ਜੀ ਦੀ ਸ਼ਰਨ ਵਿੱਚ ਲੈ ਗਈ। ਆਖਣ ਲੱਗੀ, ਹੇ ਗਰੀਬ ਨਵਾਜ਼ ਸਤਿਗੁਰੂ ਧੰਨ ਗੁਰੂ ਅਮਰਦਾਸ ਜੀ, ਤੁਸੀਂ ਨਿਮਾਣਿਆਂ ਦੇ ਮਾਣ ਹੋ, ਤੁਸੀਂ ਨਿਤਾਣਿਆਂ ਦੇ ਤਾਣ ਹੋ, ਤੁਸੀਂ ਨਿਓਟਿਆਂ ਦੀ ਓਟ ਹੋ ਮਹਾਰਾਜ, ਤੁਸੀਂ ਨਿਆਸਰਿਆਂ ਦੇ ਆਸਰੇ ਹੋ।
ਹੇ ਗੁਰੂ ਅਮਰਦਾਸ ਜੀ, ਕਿਰਪਾ ਕਰੋ, ਕਿਰਪਾ ਕਰੋ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਕੀ ਆਖਿਆ? ਬੋਲੋ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਤੇ ਉਸ ਵੇਲੇ ਗੁਰੂ ਅਮਰਦਾਸ ਜੀ ਆਖਣ ਲੱਗੇ, ਉਹ ਮਾਈ, ਉਹ ਮਾਈ, ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਤੂੰ ਕਰ। ਸਤਿਗੁਰੂ, ਇਹਦੀ ਛੋਟੀ ਉਮਰ ਸੀ, ਪਹਿਲਾਂ ਮਾਤਾ ਜੀ ਅਕਾਲ ਚਲਾਣਾ ਕਰ ਗਏ ਇਹਦੇ, ਮੁੜ ਕੇ ਪਿਤਾ ਜੀ ਇਹਦੇ ਅਕਾਲ ਚਲਾਣਾ ਕਰ ਗਏ। ਹੁਣ ਮੇਰੀ ਉਮਰ ਵਢੇਰੀ ਹੋ ਗਈ, ਪਤਾ ਨਹੀਂ ਕਿਹੜੇ ਵੇਲੇ ਸੱਦਾ ਆ ਜਾਵੇ, ਸੁਨੇਹਾ ਆ ਜਾਵੇ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ ਮਹਾਰਾਜ ਜੀ। ਤੇ ਗੁਰੂ ਅਮਰਦਾਸ ਜੀ ਆਖਣ ਲੱਗੇ, ਉਹ ਮਾਈ, ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ। ਵੀ ਕਿਉਂ ਨਾ ਕਰਾਂ? ਉਹ ਮਾਈ, ਇਸ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ, ਇਹਦੇ ਦਰ ਤੇ ਆ ਕੇ ਵੱਡੇ ਵੱਡੇ ਚਿੰਤਾਵਾਂ ਵਾਲਿਆਂ ਦੇ ਭਵਿੱਖ ਸਵਾਰੇ ਜਾਇਆ ਕਰਨਗੇ। ਵੇਖੋ, ਉਦੋਂ ਗੁਰੂ ਅਮਰਦਾਸ ਪਿਤਾ ਜੀ ਨੇ ਇਸ਼ਾਰਾ ਦੇ ਦਿੱਤਾ ਗੁਰਮੁਖੋ। ਫਿਰ ਐਸੀ ਸੇਵਾ ਕੀਤੀ, ਐਸੀ ਸੇਵਾ ਕੀਤੀ, ਰਾਤ ਦਿਨ। ਅੱਜ ਗੁਰੂ ਰਾਮਦਾਸ ਸੇਵਾ ਦੇ ਰੂਪ ਹੋ ਗਏ, ਗੁਰੂ ਘਰ ਦੇ ਦਮਾਦ ਬਣ ਗਏ, ਜਵਾਈ ਬਣ ਗਏ ਗੁਰਮੁਖੋ। ਸੇਵਾ ਕਰਦੇ ਗਏ, ਕਰਦੇ ਗਏ ਗੁਰਮੁਖੋ। ਅੱਜ ਗੁਰੂ ਅਮਰਦਾਸ ਜੀ ਨੇ ਬਾਂਹ ਤੋਂ ਫੜ ਲਿਆ, ਬਾਬਾ ਬੁੱਢਾ ਸਾਹਿਬ ਨੂੰ ਕੋਲ ਬੁਲਾਇਆ। ਕੋਲ ਬੁਲਾ ਕੇ ਨਾ ਆਪਣੇ ਲਈ ਸਿੰਘਾਸਨ ਤੇ ਗੁਰੂ ਰਾਮਦਾਸ ਜੀ ਨੂੰ ਬਿਠਾ ਦਿੱਤਾ। ਪੜ੍ਹਦੇ ਨਾ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ, ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ, ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ, ਧੰਨ ਸੋ ਤੇਰਾ ਥਾਨ ਹੈ ਸਚ ਤੇਰਾ ਪੈਸਕਾਰਿਆ, ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸਧਾਰਿਆ। ਬੋਲੋ, ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸਧਾਰਿਆ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਭਾਗਾਂ ਵਾਲਿਓ, ਸਤਿਗੁਰੂ ਗੁਰੂ ਅਮਰਦਾਸ ਜੀ ਬਾਬਾ ਬੁੱਢਾ ਸਾਹਿਬ ਨੂੰ ਆਖਣ ਲੱਗੇ, ਬਾਬਾ ਬੁੱਢਾ ਸਾਹਿਬ ਜੀ, ਅੱਜ ਅਸੀਂ ਜੇਠੇ ਨੂੰ ਗੁਰੂ ਰਾਮਦਾਸ ਬਣਾ ਦੇਣਾ ਹੈ, ਆਪਣੇ ਸਿੰਘਾਸਨ ਤੇ ਬਿਠਾ ਦਿੱਤਾ ਹੈ, ਉਹ ਗੁਰਗੱਦੀ ਦੀ ਰਸਮ ਤੁਸੀਂ ਨਿਭਾਓ। ਭਾਗਾਂ ਵਾਲੇ, ਫਿਰ ਬਾਬਾ ਬੁੱਢਾ ਸਾਹਿਬ ਨੇ ਜਿਵੇਂ ਵੀ ਉਹ ਗੁਰਗੱਦੀ ਦੀ ਸਾਰੀ ਰਸਮ ਨਿਭਾਈ, ਤੇ ਅੱਜ ਗੁਰੂ ਅਮਰਦਾਸ ਜੀ ਨੇ ਸਭ ਤੋਂ ਪਹਿਲਾਂ ਮੱਥਾ ਟੇਕਿਆ, ਫਿਰ ਬਾਬਾ ਬੁੱਢਾ ਸਾਹਿਬ ਨੇ ਮੱਥਾ ਟੇਕਿਆ। ਹੁਣ ਗੁਰੂ ਅਮਰਦਾਸ ਸੰਗਤਾਂ ਨੂੰ ਇਸ਼ਾਰਾ ਕਰਦੇ ਵੀ ਮੱਥਾ ਟੇਕੋ। ਅੱਜ ਤੋਂ ਬਾਅਦ ਗੁਰੂ ਨਾਨਕ ਦੇ ਘਰ ਦੇ ਮਾਲਕ ਗੁਰੂ ਰਾਮਦਾਸ ਜੀ ਨੇ। ਫਿਰ ਰਿਸ਼ਤੇਦਾਰਾਂ ਨੂੰ ਆਖਿਆ, ਭਾਗਾਂ ਵਾਲਿਓ, ਅੱਜ ਸਮੁੱਚਾ ਸੰਸਾਰ ਗੁਰੂ ਰਾਮਦਾਸ ਦੇ ਦਰ ਤੇ ਨਮਸਕਾਰ ਕਰ ਰਿਹਾ ਹੈ। ਉਹ ਸਮਾਂ ਲਿਖਿਆ ਬਾਬਾ ਸੁੰਦਰ ਜੀ ਨੇ। ਕੀ ਕਹਿੰਦੇ ਬਾਬਾ ਸੁੰਦਰ ਜੀ? ਕਹਿੰਦੇ ਹਰ ਗੁਰਹੇ ਭਾਣੇ ਦੀ ਵਡਿਆਈ। ਗੁਰੂ ਨੂੰ ਤੇ ਪਰਮੇਸ਼ਰ ਨੂੰ ਚੰਗਾ ਪਿਆ ਲੱਗਦਾ ਹੈ। ਗੁਰੂ ਰਾਮਦਾਸ ਜੀ ਸਿੰਘਾਸਨ ਤੇ ਬੈਠੇ ਨੇ, ਵਡਿਆਈ ਮਿਲ ਰਹੀ ਹੈ। ਹਰ ਗੁਰਹੇ ਭਾਣੇ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ। ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਭਾਗਾਂ ਵਾਲਿਓ, ਅੱਜ ਦੂਰੋਂ ਦੂਰੋਂ ਸੰਗਤਾਂ ਆ ਕੇ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰਕੇ ਆਪਣੇ ਭਾਗ ਬਣਾਉਂਦੀਆਂ ਨੇ। ਇਧਰੋਂ ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ ਤੇ ਭਾਈ ਬਿਸ਼ਨ ਦਾਸ ਜੀ, ਇਹ ਵੀ ਗੁਰੂ ਰਾਮਦਾਸ ਪਿਤਾ ਦੀ ਸ਼ਰਨ ਵਿੱਚ ਆਉਂਦੇ ਨੇ। ਅੱਜ ਤਿੰਨ ਸਿੱਖ ਆਉਂਦੇ ਨੇ ਗੁਰੂ ਰਾਮਦਾਸ ਪਿਤਾ ਦੀ ਸ਼ਰਨ ਵਿੱਚ, ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ, ਭਾਈ ਬਿਸ਼ਨ ਦਾਸ ਜੀ। ਇਹ ਸਤਿਗੁਰੂ ਗਰੀਬ ਨਵਾਜ਼ ਜੀ ਕਿਰਪਾ ਕਰੋ, ਸਾਡੇ ਅੰਦਰ ਰਸ ਆ ਜਾਵੇ, ਸਾਡੇ ਅੰਦਰ ਆਨੰਦ ਆ ਜਾਵੇ, ਸਾਡੇ ਅੰਦਰ ਖੇੜਾ ਆ ਜਾਵੇ। ਮਹਾਰਾਜ ਜੀ ਕੋਈ ਸੌਖਾ ਜਿਹਾ ਢੰਗ ਦੱਸੋ, ਇਸੇ ਜਨਮ 'ਚ ਸਾਡੀ ਕਲਿਆਣ ਹੋ ਜਾਵੇ। ਉਸੇ ਗੁਰੂ ਰਾਮਦਾਸ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ, ਭਾਈ ਬਿਸ਼ਨ ਦਾਸ ਜੀ, ਸਭ ਤੋਂ ਪਹਿਲਾਂ ਆਪਣੀ ਹਉਮੈ ਦਾ ਤਿਆਗ ਕਰਨਾ ਹੈ। ਕੀ ਆਖਿਆ? ਸਭ ਤੋਂ ਪਹਿਲਾਂ ਆਪਣੀ ਹਉਮੈ ਦਾ ਤਿਆਗ ਕਰਨਾ ਹੈ। ਉਹ ਭਲਿਓ, ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ, ਭਾਵ ਸੇਵਕ ਸਮਝਣਾ ਹੈ। ਉਸ ਪਰਮੇਸ਼ਰ ਵਾਹਿਗੁਰੂ ਨੂੰ ਆਪਣਾ ਖਸਮ ਸਮਝਣਾ ਹੈ। ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਵੀ ਵਾਹਿਗੁਰੂ ਦੇ ਟਹਿਲੀਏ ਸਮਝਣਾ ਹੈ। ਜਿਵੇਂ ਕਿਸੇ ਖਸਮ ਦੇ ਬੂਹੇ ਤੇ ਘੋੜਾ ਬੰਨਿਆ ਹੋਵੇ ਨਾ, ਕਿਸੇ ਮਾਲਕ ਦੇ ਬੂਹੇ ਤੇ ਘੋੜਾ ਬੰਨਿਆ ਹੋਵੇ, ਗੁਰੂ ਰਾਮਦਾਸ ਜੀ ਕਹਿੰਦੇ ਉਹਦੇ ਦਾਣੇ ਪਾਣੀ ਚਿੰਤਾ ਖਸਮ ਨੂੰ ਹੁੰਦੀ ਹੈ, ਉਹਦੇ ਮਾਲਕ ਨੂੰ ਹੁੰਦੀ ਹੈ। ਜਦੋਂ ਅਸੀਂ ਖਸਮ ਵਾਲੇ ਬਣ ਜਾਵਾਂਗੇ, ਮਾਲਕ ਵਾਲੇ ਬਣ ਜਾਵਾਂਗੇ ਨਾ, ਫਿਰ ਸਾਡੀ ਚਿੰਤਾ ਉਸ ਵਾਹਿਗੁਰੂ ਨੂੰ ਹੋਵੇਗੀ। ਗੁਰੂ ਰਾਮਦਾਸ ਜੀ ਕਹਿੰਦੇ, ਵੇਖੋ ਜਵਾਬ ਗੁਰੂ ਰਾਮਦਾਸ ਉਹ ਤਿੰਨ ਸਿੱਖਾਂ ਨੂੰ ਦਿੰਦੇ ਪਏ ਨੇ, ਪਰ ਸਮੁੱਚੇ ਸੰਸਾਰ ਦਾ ਭਲਾ ਪਏ ਕਰਦੇ ਨੇ। ਕਹਿੰਦੇ ਗੁਰਮੁਖਾਂ ਦੀ ਸੰਗਤ ਕਰਿਆ ਕਰੋ ਭਲਿਓ, ਨਾਮ ਜਪਣ ਵਾਲਿਆਂ ਦੀ, ਬੰਦਗੀ ਵਾਲਿਆਂ ਦੀ ਸੰਗਤ ਕਰਿਆ ਕਰੋ, ਬੰਦਗੀ ਵਾਲਿਆਂ ਦਾ ਸਤਿਕਾਰ ਕਰਿਆ ਕਰੋ। ਭੁੱਲ ਕੇ ਕਿਤੇ ਨਿਰਾਦਰੀ ਨਾ ਕਰ ਬੈਠੇ ਹੋ ਬੰਦਗੀ ਵਾਲਿਆਂ ਦੀ। ਸਤਸੰਗੀਓ, ਮੈਂ ਕਈ ਵਾਰ ਤੁਹਾਨੂੰ ਬੇਨਤੀ ਕਰਦਾ ਹੁੰਨਾ, ਰੱਬ ਦੇ ਪਿਆਰੇ ਜੋ ਹੁੰਦੇ ਨੇ, ਭਗਤ ਜਨ ਹੁੰਦੇ ਨੇ, ਮਹਾਂਪੁਰਖ ਹੁੰਦੇ ਨੇ, ਉਹਨਾਂ ਦਾ ਸਤਿਕਾਰ ਕਰਿਆ ਕਰੋ। ਸਤਿਕਾਰ ਨਹੀਂ ਨਾ ਕਰ ਸਕਦੇ, ਚੰਗਾ ਮਾੜਾ ਵੀ ਨਾ ਆਖੋ ਉਹਨਾਂ ਨੂੰ, ਮੰਦਾ ਵੀ ਨਾ ਬੋਲੋ।
ਨਿਰਾਦਰੀ ਨਾ ਕਰੋ ਗੁਰਮੁਖ ਉਹਨਾਂ ਦੀ। ਹੈਗੇ ਵਿਰਲੇ ਨੇ ਗੁਰਮੁਖੋ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕਣ ਸੰਸਾਰ। ਹੁੰਦੇ ਵਿਰਲੇ ਨੇ ਗੁਰਮੁਖੋ ਬੰਦਗੀ ਵਾਲੇ, ਭਗਤ ਜਨ ਰੱਬ ਦੇ ਪਿਆਰੇ। ਕੁਦਰਤੀ ਮੈਨੂੰ ਘਟਨਾ ਗੁਰਮੁਖੋ ਯਾਦ ਆ ਗਈ। ਇੱਕ ਫਕੀਰ ਰੱਬ ਦਾ ਪਿਆਰਾ, ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ ਜੀ। ਅੱਲਾ ਦੀ ਬੰਦਗੀ ਕਰਨ ਵਾਲਾ, ਅੱਲਾ ਦੀ ਸਿਫਤ ਕਰਨ ਵਾਲਾ, ਹਰ ਵੇਲੇ ਅੱਲਾਹੂ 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 ਕਰਦਾ ਹੈ। ਅੱਜ ਗੁਰਮੁਖੋ ਕਿਸੇ ਨਗਰ ਤੋਂ ਲੰਘਦਾ ਪਿਆ, ਆਪਣੀ ਮਸਤੀ ਦੇ ਵਿੱਚ ਅੱਲਾਹੂ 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 ਕਰਦਾ ਜਾ ਰਿਹਾ ਹੈ। ਉਸ ਗਲੀ ਦੇ ਵਿੱਚ ਨਾ, ਜਿਸ ਗਲੀ 'ਚ ਲੰਘਦਾ ਪਿਆ, ਇੱਕ ਸੇਠ ਦਾ ਘਰ ਹੈ ਗੁਰਮੁਖੋ, ਚੁਬਾਰਾ ਹੈ ਸੇਠ ਦਾ। ਉਹ ਸੇਠ ਦੀ ਘਰ ਵਾਲੀ ਉੱਪਰ ਚੁਬਾਰੇ ਵਿੱਚ ਹੈ। ਜਦੋਂ ਉਹਦੇ ਕੰਨਾਂ 'ਚ ਆਵਾਜ਼ ਪਈ ਨਾ ਅੱਲਾਹੂ ਅੱਲਾਹੂ, ਉਹ ਬਨੇਰੇ ਤੇ ਆਈ, ਕੀ ਵੇਖਿਆ? ਕੋਈ ਫਕੀਰ ਹੈ, ਪਰ ਮਾਇਆ ਦਾ ਬੜਾ ਹੰਕਾਰ ਹੈ ਉਹ ਸੇਠ ਦੀ ਘਰਵਾਲੀ ਨੂੰ। ਪੜ੍ਹਦੇ ਹੋ ਨਾ, ਮਾਇਆ ਧਾਰੀ ਅਤ ਅੰਨਾ ਬੋਲਾ। ਗੁਰਮੁਖੋ ਅਰਦਾਸ ਕਰਿਆ ਕਰੋ ਆਪਣੀ ਵੀ ਅਰਦਾਸ ਗਰੀਬ ਦੀ, ਮਹਾਰਾਜ ਮਾਇਆ ਦੇ ਗੱਫੇ ਦਿਓ, ਇਹ ਮਾਇਆ ਜੇਬ ਤੱਕ ਸੀਮਤ ਰਵੇ, ਕਿਤੇ ਹਿਰਦੇ ਤੇ ਨਾ ਬੈਠ ਜਾਵੇ। ਜਿਸ ਦਿਨ ਮਾਇਆ ਹਿਰਦੇ ਤੇ ਬੈਠ ਗਈ ਨਾ, ਫਿਰ ਦੋ ਕੰਮ ਕਰਦੀ ਹੈ। ਇੱਕ ਤਾਂ ਬੰਦੇ ਨੂੰ ਅੰਨਿਆ ਕਰ ਦਿੰਦੀ ਹੈ, ਇੱਕ ਬੰਦੇ ਨੂੰ ਬੋਲਿਆ ਕਰ ਦਿੰਦੀ ਹੈ। ਨਾ ਤਾਂ ਬੰਦੇ ਨੂੰ ਚੰਗਾ ਫਿਰ ਦਿਸਦਾ ਹੈ, ਨਾ ਹੀ ਫਿਰ ਚੰਗੇ ਵਿਚਾਰ ਸੁਣਦੇ ਨੇ ਬੰਦੇ ਨੂੰ। ਮਾਇਆ ਧਾਰੀ ਅਤ ਅੰਨਾ ਬੋਲਾ। ਜੇ ਮਾਇਆ ਹਿਰਦੇ ਤੇ ਬਹਿ ਜਾਵੇ ਨਾ, ਬੰਦਾ ਅੰਨਾ ਵੀ ਹੋ ਜਾਂਦਾ ਹੈ ਤੇ ਬੋਲਾ ਵੀ ਹੋ ਜਾਂਦਾ ਜੀ। ਸਤਿਗੁਰ ਦੀ ਬਾਣੀ ਕਹਿੰਦੀ ਹੈ ਨਾ, ਆਖਿਓ ਭਾਈ ਗੁਰਚਰਨ ਸਿੰਘ ਕਹਿ ਰਹੇ ਨੇ, ਸਤਿਗੁਰ ਦੀ ਬਾਣੀ ਕਹਿੰਦੀ ਪਈ ਜੀ। ਭਾਗਾਂ ਵਾਲਿਓ, ਇਹ ਅੱਲਾਹੂ ਅੱਲਾਹੂ ਪਿਆ ਕਰਦਾ ਹੈ। ਹੁਣ ਸੇਠ ਦੀ ਘਰਵਾਲੀ, ਮਾਇਆ ਦਾ ਹੰਕਾਰ ਹੈ, ਮਾਇਆ ਦਾ ਨਸ਼ਾ ਹੈ, ਮੂੰਹ 'ਚ ਪਾਨ ਚਿੱਥਦੀ ਪਈ ਹੈ। ਜਾਣ ਬੁੱਝ ਕੇ ਉਹ ਪਾਨ ਵਾਲਾ ਥੁੱਕ ਨਾ ਉਸ ਫਕੀਰ ਦੇ ਸਿਰ ਤੇ ਥੁੱਕਿਆ ਗੁਰਮੁਖੋ, ਜਾਣ ਬੁੱਝ ਕੇ। ਜਦੋਂ ਸਿਰ 'ਚ ਥੁੱਕ ਪਿਆ, ਫਕੀਰ ਨੇ ਦਾ ਹੱਥ ਲਾਇਆ, ਵੇਖਿਆ ਥੁੱਕ, ਥੋੜਾ ਤਾਂ ਵੇਖਿਆ, ਇਹਨਾਂ ਆਖਣ ਲੱਗਾ ਅੱਲਾਹੂ ਅੱਲਾਹੂ। ਹੰਕਾਰ ਐਡਾ ਸੇਠ ਦੀ ਘਰਵਾਲੀ ਨੂੰ ਪਤਾ ਕੀ ਕਹਿੰਦੀ? ਕਹਿੰਦੀ ਕੀ ਮੇਰੇ ਵੱਲ ਡੇਲੇ ਜੇ ਕਰਦਾ ਵਾਂ, ਤੇ ਡੇਲੇ ਬਾਹਰ ਕਢਾ ਦਾਂਗੀ ਤੇਰੇ। ਬਸ ਉਸ ਰੱਬ ਦੇ ਫਕੀਰ ਨੇ ਕੁਝ ਨਹੀਂ ਆਖਿਆ, ਉਹ ਰੱਬ ਦੇ ਪਿਆਰੇ ਕੁਝ ਨਹੀਂ ਆਖਿਆ, ਏਦਾਂ ਹੀ ਆਖਿਆ ਅੱਲਾਹੂ ਅੱਲਾਹੂ, ਮਸਤੀ ਤੁਰਿਆ ਜਾ ਰਿਹਾ, ਕੋਈ ਉਲਾਮਾ ਨਹੀਂ ਦਿੱਤਾ। ਇੰਨੇ ਨੂੰ ਸੇਠ ਘਰ ਵਾਲਾ ਆਉਂਦਾ ਹੈ, ਕਹਿੰਦਾ ਕਿਵੇਂ ਭਲੀਏ ਲੋਕੇ, ਕਿਵੇਂ?
ਅੱਗੋਂ ਪਤਾ ਕੀ ਕਹਿੰਦੀ? ਕਹਿੰਦੀ ਕਾਹਦੀ ਤੇਰੀ ਚੌਧਰ ਆ, ਕਾਹਦਾ ਤੂੰ ਸੇਠ ਆ? ਕਹਿੰਦਾ ਕੀ ਆ? ਕਹਿੰਦੀ ਹੁਣ ਤਾਂ ਮੰਗਤੇ ਵੀ ਡੇਲੇ ਕੱਢਦੇ ਨੇ, ਹੁਣ ਤਾਂ ਮੰਗਤੇ ਵੀ ਅੱਖਾਂ ਕੱਢਦੇ ਨੇ। ਕਹਿੰਦਾ ਕੌਣ ਆ ਜਿਹਨੇ ਮੇਰੀ ਘਰ ਵਾਲੀ ਵੱਲ ਅੱਖਾਂ ਕੱਢੀਆਂ? ਕਹਿੰਦੀ ਉਹ ਸਾਹਮਣੇ ਤੁਰਿਆ ਜਾ ਰਿਹਾ ਈ। ਉਹ ਸੇਠ ਵੀ ਗੁਰਮੁਖੋ ਮਾਇਆ ਦਾ ਹੰਕਾਰ ਚੜਿਆ ਹੋਇਆ, ਇਹਨੂੰ ਵੀ ਰੱਬ ਬਚਾ ਕੇ ਰੱਖੇ ਗੁਰਮੁਖੋ ਹੰਕਾਰ ਤੋਂ। ਸੇਠ ਨੇ ਘਰੋਂ ਡਾਂਗ ਫੜੀ, ਉਹ ਫਕੀਰ ਦੇ ਮਗਰ ਭੱਜਿਆ, ਜਾ ਕੇ ਪਿੱਛੋਂ ਵਗਾ ਕੇ ਸਿਰ ਦੇ ਵਿੱਚ ਡਾਂਗ ਮਾਰ ਦਿੱਤੀ ਗੁਰਮੁਖੋ। ਹੁਣ ਜਦੋਂ ਫਕੀਰ ਦੇ ਸਿਰ 'ਚ ਡਾਂਗ ਵੱਜੀ, ਨਾਲ ਲਹੂ ਦਾ ਫੁਹਾਰਾ ਛੁੱਟਿਆ। ਫਕੀਰ ਕੁਝ ਨਹੀਂ ਆਖਿਆ, ਅੱਲਾਹੂ ਅੱਲਾਹੂ, ਮਸਤੀ 'ਚ ਉੱਥੇ ਬੈਠ ਗਿਆ ਜੀ ਫਕੀਰ। ਕਹਿੰਦਾ ਮੇਰੀ ਘਰ ਵਾਲੀ ਵੱਲ ਅੱਖਾਂ ਕੱਢਦਾ ਤੂੰ? ਦੂਰੋਂ ਚੁਬਾਰੇ ਤੇਰੀ ਘਰ ਵਾਲੀ ਵੇਖਦੀ ਪਈ ਆ। ਕਹਿੰਦਾ ਠੀਕ ਆ, ਹੁਣ ਖੁਸ਼ ਵਾਂ? ਕਹਿੰਦੀ ਵਧੀਆ ਕੀਤਾ ਜੀ, ਆ ਜਾਓ ਹੁਣ, ਵਧੀਆ ਕੀਤਾ ਜੀ, ਆ ਜਾਓ। ਚੌੜਾ ਹੋ ਕੇ ਤੁਰਿਆ ਜਾ ਰਿਹਾ ਗੁਰਮੁਖੋ। ਘਰ ਵਾਲੀ ਕੋਠੇ ਚੁਬਾਰੇ ਚੜ੍ਹੀ ਵੇਖਦੀ ਪਈ ਆ। ਜਦੋਂ ਪੌੜੀਆਂ ਚੜ੍ਹਿਆ ਨਾ, ਅਖੀਰਲੇ ਡੰਡੇ ਤੇ ਜਦੋਂ ਚੜ੍ਹਿਆ ਗੁਰਮੁਖੋ, ਪੈਰ ਫਿਸਲਿਆ, ਮੂਧੋ ਮੂੰਹ ਧਰਤੀ ਤੇ ਡਿੱਗਿਆ ਗੁਰਮੁਖੋ। ਸਿਰ ਦਾ ਖੋਪੜ ਖੁੱਲ ਗਿਆ, ਅੱਧ ਵਿੱਚੋਂ ਲੱਕ ਟੁੱਟ ਗਿਆ। ਸੰਤ ਕਾ ਨਿੰਦਕ ਅਧ ਬੀਚ ਤੇ ਟੂਟੈ, ਹਾਏ ਹਾਏ ਪਿਆ ਕਰਦਾ, ਹਾਏ। ਉੱਤੋਂ ਇਹਦੀ ਘਰ ਵਾਲੀ ਸੇਠ ਦੀ ਉਹ ਵੀ ਚੀਕ ਮਾਰਦੀ ਆ, ਹਾਏ ਮੈਂ ਲੁੱਟੀ ਗਈ, ਹਾਏ ਮੈਂ ਮਾਰੀ ਗਈ। ਇਹ ਵੀ ਹਾਏ ਹਾਏ ਥੱਲੇ ਕਰਦਾ ਪਿਆ। ਪੜ੍ਹਦੇ ਹੋ ਨਾ, ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ। ਗੁਰਮੁਖੋ, ਬੀਜ ਬੀਜਣ ਦੀ ਸਾਨੂੰ ਆਜ਼ਾਦੀ ਹੋ ਸਕਦੀ ਹੈ, ਵੱਢਣ ਦੀ ਆਜ਼ਾਦੀ ਨਹੀਂ ਹੈਗੀ ਜੀ। ਚਾਰ ਸਬਜ਼ੀਆਂ ਦੀ ਜਗ੍ਹਾ ਤੇ ਇੱਕ ਸਬਜ਼ੀ ਨਾਲ ਰੋਟੀ ਖਾ ਲਓ, ਅਚਾਰ ਨਾਲ ਰੋਟੀ ਖਾ ਲਓ, ਪਰ ਕਿਸੇ ਦਾ ਮਾੜਾ ਨਾ ਗੁਰਮੁਖੋ ਕਰਿਓ। ਹਰ ਕਦਮ ਸੋਚ ਸਮਝ ਕੇ ਰੱਖਿਓ, ਜੇ ਮਨੁੱਖਾ ਦੇਹੀ ਪ੍ਰਮਾਤਮਾ ਨੇ ਦਿੱਤੀ ਹੈ ਗੁਰਮੁਖੋ। ਤੁਸੀਂ ਸਾਰੇ ਸੰਗਤ ਕਰਨ ਵਾਲੇ ਹੋ। ਕਹਿੰਦੀ ਹਾਏ ਮੈਂ ਲੁੱਟੀ ਗਈ, ਹਾਏ ਮਾਰੀ ਗਈ ਮੈਂ, ਚੀਕ ਮਾਰਦੀ ਹੈ, ਥੱਲੇ ਪੌੜੀਆਂ ਉਤਰਦੀ ਹੈ। ਇਹਦਾ ਘਰ ਵਾਲਾ ਇਹਦੀਆਂ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਉੱਥੇ ਮਰ ਗਿਆ ਗੁਰਮੁਖੋ। ਵੇਖੋ, ਫਕੀਰ ਨੇ ਕੁਝ ਨਹੀਂ ਆਖਿਆ, ਪਰ ਪ੍ਰਮਾਤਮਾ ਨੂੰ ਗੁਰਮੁਖ ਇਹ ਕਦੀ ਨਹੀਂ ਭਾਉਂਦਾ ਕਿ ਉਹਦੇ ਪਿਆਰੇ ਨੂੰ ਕੋਈ ਦੁੱਖ ਦੇਵੇ। ਪੜ੍ਹਦੇ ਹੋ ਨਾ, ਸੰਤਨ ਦੁੱਖ ਪਾਏ ਤੇ ਦੁਖੀ, ਸੁੱਖ ਪਾਏ ਸਾਧਨ ਕੇ ਸੁਖੀ। ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਇੰਜ ਪ੍ਰਮਾਤਮਾ ਨੂੰ ਆਪਣੇ ਭਗਤ ਪਿਆਰੇ ਹੁੰਦੇ ਨੇ ਗੁਰਮੁਖੋ। ਇਹ ਤਾਂ ਕਰਤਾਰ ਦੇ ਰੰਗ ਨੇ। ਇੱਥੇ ਪੜ੍ਹੋ ਪਿਆਰ ਨਾਲ। ਵੇਖ ਮਰਦਾਨਿਆਂ ਰੰਗ ਕਰਤਾਰ ਦੇ ਵੇਖ ਮਰਦਾਨਿਆਂ, ਰੰਗ ਕਰਤਾਰ ਦੇ ਵੇਖ ਮਰਦਾਨਿਆਂ, ਰੰਗ ਕਰਤਾਰ ਦੇ ਵੇਖ ਮਰਦਾਨਿਆਂ, ਰੰਗ ਕਰਤਾਰ ਦੇ। ਆਪ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪ ਹੀ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪ ਹੀ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ, ਆਪ ਹੀ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰਤਾਰ ਦੇ। ਭਾਗਾਂ ਵਾਲਿਓ, ਇਹ ਸੇਠ ਦੀ ਘਰ ਵਾਲੀ ਫਕੀਰ ਦੇ ਪਿੱਛੇ ਭੱਜਦੀ ਆ। ਫਕੀਰ ਸਾਈਂ, ਫਕੀਰ ਸਾਈਂ, ਮੇਰੀ ਭੁੱਲਾਂ ਬਖਸ਼ ਲਓ, ਤੁਸੀਂ ਕਿਹੜੀ ਬਦਦੁਆ ਦਿੱਤੀ ਆ? ਮੇਰੇ ਘਰ ਵਾਲੇ ਨੂੰ ਵੇਖੋ, ਮੂਧੋ ਮੂੰਹ ਡਿੱਗਾ ਜੇ, ਤੜਫ ਤੜਫ ਕੇ ਮੇਰੀ ਅੱਖਾਂ ਦੇ ਸਾਹਮਣੇ ਮਰ ਗਿਆ। ਉਸ ਵੇਲੇ ਫਕੀਰ ਆਖਣ ਲੱਗਾ, ਬੀਬਾ ਮੈਂ ਤੇਰੇ ਪਤੀ ਨੂੰ ਕੁਝ ਨਹੀਂ ਆਖਿਆ, ਮੈਂ ਤੇਰੇ ਘਰ ਵਾਲੇ ਨੂੰ ਕੁਝ ਨਹੀਂ ਆਖਿਆ, ਵੇਖੋ ਉਹ ਤਾਂ ਮਰ ਗਿਆ, ਤੁਸੀਂ ਕੁਝ ਆਖਿਆ ਉਹਨੂੰ? ਮੇਰੇ ਖਸਮ ਨੂੰ ਤੁਸੀਂ ਕੀ ਆਖਿਆ? ਉਸ ਵੇਲੇ ਉਹ ਫਕੀਰ ਆਖਣ ਲੱਗਾ ਬੜੇ ਸਹਿਜ ਵਿੱਚ, ਬੀਬਾ ਮੈਂ ਕੁਝ ਨਹੀਂ ਆਖਿਆ, ਇਹ ਤਾਂ ਮਾਲਕਾਂ ਮਾਲਕਾਂ ਦਾ ਹਿਸਾਬ ਕਿਤਾਬ ਹੈ। ਕਹਿੰਦੀ ਸਮਝੀ ਨਹੀਂ। ਕਹਿੰਦੇ ਧਰਤੀ ਤੇ ਪਿਆ ਕੌਣ ਹੈ? ਕਹਿੰਦੀ ਮੇਰਾ ਮਾਲਕ ਹੈ। ਕਹਿੰਦੇ ਤੇਰੇ ਮਾਲਕ ਨੇ ਆ ਕੇ ਸਿਰ 'ਚ ਡਾਂਗ ਮਾਰੀ ਮੇਰੇ, ਤੇਰੇ ਚੁੱਕੇ ਚੁਕਾਏ ਨੇ, ਮੇਰੇ ਮਾਲਕ ਦੀ ਗੱਲ ਚੰਗੀ ਨਹੀਂ ਲੱਗੀ। ਇੱਥੇ ਫਿਰ ਇੱਕ ਵਿਦਵਾਨ ਬੜੀਆਂ ਸੋਹਣੀਆਂ ਗੁਰਮੁਖੋ ਲਾਈਨਾਂ ਲਿਖਦਾ। ਉਹ ਲਾਈਨਾਂ ਕੀ ਲਿਖਦਾ? ਕਹਿੰਦਾ ਤੇਰੇ ਮਾਲਕ ਕੋ ਤੁਮ ਪੇ ਹਮਾਇਤ ਥੀ, ਤੇਰੇ ਮਾਲਕ ਕੋ ਤੁਮ ਪੇ ਹਮਾਇਤ ਥੀ, ਮੇਰੇ ਮਾਲਕ ਕੋ ਮੁਝ ਪੇ ਰਿਆਇਤ ਥੀ। ਤੇਰਾ ਮਾਲਕ ਆਇਆ ਮੁਝ ਪੇ ਚਟਪਟਾ ਗਿਆ, ਤੇਰਾ ਮਾਲਕ ਆਇਆ ਮੁਝ ਪੇ ਚਟਪਟਾ ਗਿਆ, ਫਿਰ ਮੇਰੇ ਮਾਲਕ ਕੋ ਮੇਰਾ ਵੀ ਖਿਆਲ ਆ ਗਿਆ। ਤੇਰਾ ਮਾਲਕ ਆਇਆ ਬੀਬਾ ਸਰ ਪਰ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ। ਉਹ ਬੀਬਾ ਤੇਰਾ ਮਾਲਕ ਆਇਆ ਸਰ ਪਰ ਡੰਡਾ ਲਗਾ ਗਿਆ, ਫਿਰ ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ। ਬੀਬਾ ਇਹ ਤਾਂ ਮਾਲਕਾਂ ਮਾਲਕਾਂ ਦਾ ਹਿਸਾਬ ਕਿਤਾਬ ਹੈ, ਮੈਂ ਕੁਝ ਨਹੀਂ ਕੀਤਾ। ਸਤਸੰਗੀਓ ਵੇਖੋ, ਜੇ ਕੋਈ ਖਸਮ ਵਾਲਾ ਹੋਵੇ ਕਿਵੇਂ ਪਰਮਾਤਮਾ ਉਹਦੀ ਮਦਦ ਕਰਦਾ ਹੈ। ਸਾਡਾ ਖਸਮ ਕੌਣ ਹੈ? ਬੋਲੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਅੱਜ ਵੱਡਾ ਦਿਹਾੜਾ ਮਨਾ ਰਹੇ ਹੋ ਗੁਰਮੁਖੋ, ਗੁਰੂ ਰਾਮਦਾਸ ਦੇ ਚਰਨਾਂ 'ਚ ਅੱਜ ਅਰਦਾਸ ਕਰੇ, ਬੇਨਤੀ ਕਰੇ, ਗੁਰੂ ਰਾਮਦਾਸ ਚੰਗੇ ਮੰਦੇ ਤੇਰੇ ਆ ਮਹਾਰਾਜ ਜੀ।
ਸਤਿਗੁਰੂ ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ। ਖੈਰ ਉੱਥੇ ਆਓ ਜੀ। ਸਤਿਗੁਰੂ ਗੁਰੂ ਰਾਮਦਾਸ ਤਿੰਨਾਂ ਸਿੱਖਾਂ ਨੂੰ ਆਖਣ ਲੱਗੇ, ਭਲਿਓ ਉਸ ਵਾਹਿਗੁਰੂ ਦੇ ਟਹਿਲੀਏ ਬਣਨਾ ਹੈ, ਗੁਰਮੁਖਾਂ ਦੀ ਨਾਮ ਜਪਣ ਵਾਲੀ ਸੰਗਤ ਕਰਨੀ ਹੈ, ਅੰਮ੍ਰਿਤ ਵੇਲੇ ਉੱਠ ਕੇ ਸ਼ਬਦ ਦੀ ਕਮਾਈ ਕਰਨੀ ਹੈ। ਇਹ ਤਿੰਨੇ ਸਿੱਖ ਆਪਣੇ ਘਰਾਂ ਜਾਂਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਆਪ ਵੀ ਸੇਵਾ ਕਰਦੇ ਨੇ, ਪਰਿਵਾਰ ਕੋਲੋਂ ਵੀ ਸੇਵਾ ਕਰਾਉਂਦੇ ਨੇ। ਗੁਰਮੁਖੋ ਬੱਚਿਆਂ ਨੂੰ ਵੀ ਇੱਧਰ ਲਾਤਾ ਉਹਨਾਂ ਨੇ, ਦਸਵੰਧ ਵੀ ਕਰਦੇ ਨੇ, ਸੱਤੀ ਸੁੱਤੀ ਕਿਰਤ ਕਰਦੇ ਨੇ। ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ। ਲੋਕ ਇਹਨਾਂ ਦੀ ਮਿਸਾਲਾਂ ਦਿੰਦੇ ਨੇ ਆਪਣੇ ਬੱਚਿਆਂ ਨੂੰ, ਕਹਿੰਦੇ ਬੱਚਿਓ ਤੁਹਾਡਾ ਜੀਵਨ ਹੋਵੇ ਭਾਈ ਪੂਰੋ ਜੀ ਵਰਗਾ ਹੋਵੇ, ਭਾਈ ਮਾਨਕ ਚੰਦ ਵਰਗਾ ਹੋਵੇ, ਭਾਈ ਬਿਸ਼ਨ ਦਾਸ ਵਰਗਾ ਹੋਵੇ। ਚਾਹੀਦਾ ਵੀ ਗੁਰਮੁਖ ਏਦਾਂ ਸੀ। ਗੁਰਸਿੱਖ ਜਿੱਥੋਂ ਲੰਘ ਜਾਂਦਾ, ਜਿਸ ਘਰ ਜਾਂਦਾ, ਲੋਕ ਆਪਣੇ ਬੱਚਿਆਂ ਨੂੰ ਕਹਿੰਦੇ, ਬੱਚਿਓ ਤੁਹਾਡਾ ਜੀਵਨ ਫਲਾਣੇ ਸਿੱਖ ਵਰਗਾ ਤੁਹਾਡਾ ਜੀਵਨ ਹੋਵੇ, ਧੀਏ ਤੇਰਾ ਜੀਵਨ ਹੋਵੇ ਫਲਾਣੀ ਬੀਬੀ ਵਰਗਾ ਤੇਰਾ ਜੀਵਨ ਹੋਵੇ। ਆਨੰਦ ਤਾਂ ਫਿਰ ਸੀ ਗੁਰਮੁਖੋ। ਜਦੋਂ ਰਾਗੀ ਹੀਰਾ ਸਿੰਘ ਕੀਰਤਨ ਕਰਦੇ ਸਨ ਨਾ, ਮੁਸਲਮਾਨ ਲੋਕ ਆਪਣੇ ਬੱਚਿਆਂ ਨੂੰ ਲੁਕਾ ਲੈਂਦੇ ਸਨ। ਵੇਖਿਓ ਕਿਤੇ ਬੱਚਿਓ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਵੀ ਅੱਬੂ ਹਜ਼ੂਰ ਕਿਉਂ ਨਾ ਸੁਣੀਏ, ਬੜੀ ਮਿੱਠੀ ਆਵਾਜ਼ ਹੈ, ਬੜੀ ਸੁਰੀਲੀ ਆਵਾਜ਼ ਹੈ, ਕਿਉਂ ਨਾ ਕੀਰਤਨ ਸੁਣੀਏ। ਉਹ ਬੱਚਿਓ ਵੇਖਿਓ ਕਿਤੇ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਜਿਹੜਾ ਰਾਗੀ ਹੀਰਾ ਸਿੰਘ ਦਾ ਕੀਰਤਨ ਇੱਕ ਵਾਰ ਸੁਣ ਲਵੇ ਨਾ, ਉਹ ਗੁਰੂ ਨਾਨਕ ਦੇ ਚਰਨਾਂ ਦਾ ਆਸ਼ਿਕ ਬਣ ਜਾਂਦਾ ਹੈ। ਐਡਾ ਪਿਆਰਾ ਜੀਵਨ ਸੀ ਰਾਗੀ ਹੀਰਾ ਸਿੰਘ ਦਾ। ਇਹ ਬਹੁਤ ਸੋਹਣਾ ਗੁਰਮੁਖੋ ਤਿੰਨਾਂ ਸਿੱਖਾਂ ਦਾ ਜੀਵਨ ਬਣ ਗਿਆ। ਫਿਰ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਆਉਂਦੇ ਨੇ। ਫਿਰ ਸਤਿਗੁਰ ਤਿੰਨੇ ਸਿੱਖਾਂ ਨੂੰ ਗਲ ਦੇ ਨਾਲ ਲਾ ਕੇ ਅਗਲੀਆਂ ਬਖਸ਼ਿਸ਼ਾਂ ਕਰਦੇ ਨੇ, ਅਗਲੀ ਰਹਿਮਤਾਂ ਕਰਦੇ ਨੇ। ਆਖਣ ਲੱਗੇ, ਭਾਈ ਸਿੱਖੋ ਤੁਹਾਡੇ ਤੇ ਗੁਰੂ ਨਾਨਕ ਦੀ ਕਿਰਪਾ ਹੈ, ਆਪ ਜਪੋ, ਅਵਰਾ ਨਾਮ ਜਪਾਓ, ਭਾਵ ਹੋਰਨਾਂ ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜੋ, ਸੱਚ ਨਾਲ ਜੋੜੋ। ਭਾਵ ਇਹਨਾਂ ਨੂੰ ਸਿੱਖੀ ਦੇ ਪ੍ਰਚਾਰ ਵੱਲ ਸਤਿਗੁਰ ਨੇ ਤੋਰਿਆ। ਬੜਾ ਸੋਹਣਾ ਜੀਵਨ ਵੇਖ ਕੇ ਫਿਰ ਭਾਈ ਕਾਹਨ ਸਿੰਘ ਨਾਭਾ ਜੀ, ਇਹ ਭਾਈ ਬਿਸ਼ਨ ਦਾਸ ਜੀ ਨੂੰ ਆਤਮ ਗਿਆਨੀ ਗੁਰਮੁਖ ਲਿਖਦਾ ਹੈ। ਭਾਈ ਪੂਰੋ ਜੀ ਭਾਈ ਮਾਨਕ ਚੰਦ ਨੂੰ ਇਹ ਪਰਉਪਕਾਰੀ ਸਿੱਖ ਲਿਖਦਾ ਹੈ। ਤੇ ਵੱਡੀ ਗੱਲ ਅਤੀ ਸਤਿਕਾਰਯੋਗ, ਇਹ ਨਾ ਆਖਿਓ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਆਏ ਤੇ ਉਹਨਾਂ ਨੇ ਜ਼ਿਕਰ ਸੁਣਾਇਆ, ਕਿੱਥੇ ਲਿਖਿਆ ਹੈ। ਫਿਰ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਇਹ ਸਿੱਖਾਂ ਦਾ ਜ਼ਿਕਰ ਕਰਦੇ ਜੀ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਪੂਰੋ ਮਾਨਕ ਚੰਦ ਹੈ, ਕਹਿੰਦੇ ਪੂਰੋ ਮਾਨਕ ਚੰਦ ਹੈ, ਬਿਸ਼ਨ ਦਾਸ ਪਰਿਵਾਰ ਸੁਧਾਰਾ। ਇਹ ਸੁਧਰੇ ਹੋਏ ਪਰਿਵਾਰ ਵਾਲੇ ਬਣ ਗਏ। ਨਾ ਇਹ ਬੇਨਤੀ ਗੁਰੂ ਰਾਮਦਾਸ ਦੇ ਚਰਨਾਂ 'ਚ ਕੀਤੀ, ਗੁਰੂ ਰਾਮਦਾਸ ਜੀ ਸਾਡਾ ਵੀ ਲੋਕ ਸੁਖੀਆ ਹੋ ਜਾਵੇ, ਪਰ ਲੋਕ ਸੁਹੇਲਾ ਹੋ ਜਾਵੇ, ਸਾਡਾ ਵੀ ਸਤਿਗੁਰੂ ਜੀ ਉਧਾਰ ਹੋ ਜਾਵੇ, ਸਾਡੇ ਪਰਿਵਾਰ ਦਾ ਵੀ ਉਧਾਰ ਹੋ ਜਾਵੇ। ਇਹ ਸੁਧਰੇ ਹੋਏ ਪਰਿਵਾਰ ਵਾਲੇ ਬਣ ਗਏ। ਗੁਰੂ ਰਾਮਦਾਸ ਨੇ ਐਸੀ ਬਖਸ਼ਿਸ਼ ਕੀਤੀ, ਆਖਿਆ ਉਹ ਭਲਿਓ ਇੱਕ ਦਿਨ ਤੁਸੀਂ ਆਏ ਸੀ, ਇਹ ਗੱਲ ਆਖੀ ਸਾਡਾ ਉਧਾਰ ਹੋ ਜਾਵੇ। ਇੱਕ ਹੁੰਦਾ ਮਰਨ ਤੋਂ ਬਾਅਦ ਉਧਾਰ। ਤੁਸੀਂ ਗੁਰੂ ਨਾਨਕ ਜੀ ਦੇ ਘਰ ਦੇ ਬਚਨ ਕਮਾਏ ਨੇ, ਤੁਹਾਡਾ ਤਾਂ ਜਿੰਦਿਆਂ ਜੀ ਹੀ ਉਧਾਰ ਹੋ ਗਿਆ ਹੈ। ਗੁਰੂ ਰਾਮਦਾਸ ਪਿਤਾ ਬਖਸ਼ਿਸ਼ ਕਰਨ, ਗੁਰੂ ਰਾਮਦਾਸ ਜੀ ਕਿਰਪਾ ਕਰਨ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਦੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ।